ਅਜੇ ਹਾਂ ਇਹ ਇਹ ਨੂੰ ਨਾ ਦੋ ਉਹ ਵੀ ਇਹ ਨਾ ਉਹ ਬੇਟਾ ਸਾਰਾ ਦੁਸ਼ੀਆਂ ਬਣਨ ਦੀ ਕੋਸ਼ਿਸ਼ ਕਰਦੇ ਇੱਥੇ ਆ ਕੇ ਕਿਉਂਕਿ ਨਾਲ ਕੁਝਿਆ ਸਸੂ ਸਾਥ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਹਾਣੀ ਚਲਦੀ ਰਹਿੰਦੀ ਹੈ ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜਾ ਆ ਜਾ ਤੰਤ ਤੋਂ ਪਰੇ ਹੋ ਕੇ ਤੰਤ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ ਪਰ ਫਿਰ ਵੀ ਇੱਥੇ ਆ ਕੇ ਥੋੜਾ ਸਕੂਨ ਮਿਲਦਾ ਹੈ ਚਾਹ ਹੋਣ ਦੀ ਕੋਸ਼ਿਸ਼ ਕਰ ਹੈ ਜਿਵੇਂ ਅਲੋਪ ਹੋ ਰਹੀਆਂ ੀਆਂ ਮੈਂ ਬਹੁਤ ਸਮੇਂ ਤੋਂ ਦੇਖ ਨਹੀਂ ਆ ਰਹੀ ਸੀ ਪਰ ਮੈਂ ਇਹਦੇ ਨਾਲ ਜਲਦ ਜੁੜੀ ਹੋਈ ਹਾਂ ਮੇਰਾ ਨਾਮ ਬਸਰਾ ਇਹ ਸੰਗਤਾਂ ਦੇ ਟਿਕੜੇ ਵਿੱਚ ਕੋਸ਼ਿਸ਼ ਕਰਦਾ ਹੈ ਕਿ ਮੈਂ ਚੰਗੀ ਕਲਾਕਸ਼ੀ ਤੇ ਐਸੀ ਤਰ੍ਹਾਂ ਕਿਦੇ ਬਣੇ ਵਿੱਚ ਮਿਲਨੇ ਲੱਗਦੇ ਰਹਿਣ ਤੇ ਸਮਰਥਨ ਮਿਲਦਾ ਹੈ ਤੇ ਸਾਡੇ ਵਰਗੀਆਂ ਬੁੱਤਿਆਰੇ ਨਾ ਮਾਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲਦਾ ਹੈ ਕਿ ਆਪਾਂ ਮੈਂ ਦੈਵੇਂ ਮੋਂ ਬਾਹਰ ਮੈਂ ਤੇ ਦਾ ਮੋਹ ਤੋਂ ਕਰ ਕਰ ਬੱਦਦੀ ਹਾਂ ਪਰਮਾਤਮਾ ਇਹਨੂੰ ਕਿਰਪਾ ਕਰਦੀ ਖੁਸ਼ੀ ਰੂਪੀ ਹੋਵੇ। ਉਹ ਵੀ ਆਪੇ ਇੱਕ ਮਿੰਟ ਬਲਾਉ ਭਾਵੇਂ ਮਾਤਾ ਚਰਤ ਕੋਲ ਜਿਹੜਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੀ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ ਇੱਕ ਟਿੱਕੇ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ ਹਰ ਸਮਾਂ ਸਾਡਾ ਸਾਡੇ ਪਿਆਰੇ ਮੀਂ ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਕੋਲ ਨਹੀਂ ਸਕਦੇ ਸਾਡਾ ਵੀ ਸੁਖਦੀਪ ਸਿੰਘ ਸੇਤੂ ਸੇਤੂ ਮੁਸੇਬਾ ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ ਕੋਸ਼ਿਸ਼ ਕਰਦੇ ਹੁੰਦੇ ਆ ਅਸੀਂ ਵੀ ਅਸੀਂ ਇੰਨਾ ਕਯੋਗਦਾਨ ਪਾਈਏ ਕਿ ਸਾਡੀ ਮਾਂ ਨੂੰ ਜਿੰਨੀ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ ਅਸੀਂ ਸਿੱਧੋ ਤਵਾਂ ਨਹੀਂ ਸਕਦੇ ਕਦੇ ਵੀ ਨਹੀਂ ਸਕਦੇ ਪਰ ਮਾਤਾ ਦੇ ਮੋਤੇ ਨਾਲ ਮੋਟਾ ਲਾਕ ਇੱਕ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਪਰ ਸਾਡੇ ਤੋਂ ਸਾਡੇ ਵੀਰੇ ਦਾ ਤੋਂ ਕਦੇ ਨਹੀਂ ਚੱਲ ਹੁੰਣਾ ਹਮੇਸ਼ਾ ਹੀ ਜਦੋਂ ਉਹਨਾਂ ਦੀ ਗੱਲ ਕਰਨ ਲੱਗੀ ਮੋਸ਼ਨਲ ਹੋ ਜਾਂਦੇ ਆ ਉਹ ਵੀ ਅੰਦਰੋਂ ਮੇਰਾ ਜਿਗਰਾ ਜਿਹੜਾ ਉਹ ਰੋ ਰਿਹਾ ਪਰ ਸਭ ਸਮਾਜ ਦੇ ਵਿੱਚ ਜਿਉਣਾ ਹੁੰਦਾ ਸਮਾਜ ਦੇ ਵਿੱਚ ਬਚਣਾ ਹੁੰਦਾ ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨਿਭਰੇ ਚੜਤਾ ਹੁੰਦਾ ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ ਸੋ ਅੱਜ ਅਸੀਂ ਮਾਤਾ ਜੀ ਨੂੰ ਲੋਰੀ ਦਾ ਤਿਹਾਰ ਹਰ ਸਾਲ ਆਪਾਂ ਧੀਆਂ ਨੂੰ ਲੋਰੀ ਤੇ ਆਉ ਸਮਾ ਦੇ ਵਿੱਚ ਕਿਵੇਂ ਤਿਹਾਰ ਬਣਾਇਆ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿੰਨਾ ਟੁੱਟੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਇਤਨਾ ਕਿਤੋਂ ਅਦੂ ਹਿਆਨੇ ਗੱਲਾਂ ਮੀਰੀ ਤੇਰੀ ਸੌਤਾ ਦੌਲਤਾਂ ਦੀ ਨਹੀਂ ਮੈਂਦੀ ਪਰ ਰੋਦੀ ਹੁੰਦੀ ਹੈ ਇਤਨੇ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਕਮਾਂਚ ਤੇ ਇਕੱਠੇ ਹੁੰਨੇ ਆ ਇਹ ਸਾਡੇ ਤਿਹਾਰ ਸਾਡੀਆਂ ਰਵੈਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਜਿਹੜੇ ਅਸੀਂ ਬੰਦੋਮਨੀਆਂਤੀਆਂ ਦਾ ਇਹ ਰੰਗ ਕਰਿਆ ਪਿੰਡ ਸੁਹਾਉਂਦੀਆਂ ਪੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਮਨੀਆਂ ਪਿੰਡੋਂ ਪਿੰਡ ਵਿੱਚ ਤੀਆਂ ਲੱਗ ਲੱਗੀਆਂ ਅਸੀਂ ਲੋਰੀ ਸੀ ਜਿਹੜੀ ਇਹ ਵੀ ਬੜੀ ਦਿਲ ਦੇ ਨੇੜੇ ਆ ਉਹਨਾਂ ਪਹਿਲਾਂ ਕਹਾਣੀਆਂ ਜਿਹਨਾਂ ਵਿਪਰਾ ਦਰ ਜਾਂਦੇ ਰਿਹਾ ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਜਿਗਰ ਦੇ ਟੁਕੜੀ ਤੋਂ ਦਰ ਜਾਂਦੇ ਨੇ ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਂਦੇ ਲਈ ਉਹਨਾਂ ਨੂੰ ਸਤਿਕਾਰ ਦੇਂਦੇ ਲਈ ਅਸੀਂ ਇਹਨਾਂ ਤਿਹਾਰਾਂ ਨੂੰ ਮਹੱਤਵਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਸੋਸਾਇਟੀ ਤਮੰਨਾ ਸੀ ਦੀਰੇ ਸੀ ਤੋਂ ਦੀ ਤਮੰਨਾ ਸੀ ਹੋ ਜਾਂਦੀ ਸੀ ਮੇਰੇ ਨਾਲ ਗੱਲ ਹੋਈ ਇਸੇ ਕਾਰ ਮੈਨੂੰ ਬੜਾ ਚੰਗਾ ਲੱਗ ਰਿਹਾ ਹੈ ਕਿ ਧੀ ਧੀਆ ਪੈਣਾ ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ ਸਾਡੀ ਭੈਣ ਉਹਦੇ ਚਿਹਰੇ ਤੇ ਖੁਸ਼ੀ ਆ ਕਿਉਂਕਿ ਦੂਜਿਆਂ ਤੋਂ ਖੁਸ਼ੀਆਂ ਪੜਨੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ ਤੁਹਾਡੇ ਅੰਦਰ ਦਰਦ ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਤੇ ਦੂਜਿਆਂ ਨੂੰ ਸਮਾਈ ਦੇ ਕੇ ਖੁਸ਼ੀਆਂ ਦੇਣੀਆਂ ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਣ ਹੁੰਦਾ ਹੈ ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ ਸੁਭਾਉ ਦੇ ਵਿੱਚ ਪਿੰਡ ਸਮਾਉ ਦੇ ਵਿੱਚ ਸਾਡਾ ਬੇਟਾ ਪਾਲ ਮੈਂ ਤਾਂ ਇਹ ਕਹਿੰਦੀ ਹੁੰਦੀ ਆ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਹੈ ਦੇ ਵਿੱਚੋਂ ਔਰ 999 09 ਔਰ 999 09 ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਦੇ ਧੀਆ ਭੈਣਾ ਦੇ ਕੋਈ ਸਮਾਜ ਦੇ ਵਿੱਚ ਸੋਹਰੇ ਪਰ ਦੁਖੀਆਂ ਕਿਸ ਦਾ ਕੀ ਬਾਪਾ ਭੈਣ ਨਹੀਂ ਜਾਨਾ ਇਹ ਕੁਝ ਨਹੀਂ ਪਤਾ ਮਿਲਦਾ ਕੋਈ ਤਰੀਕਾ ਨਹੀਂ ਕਿ ਉਹਦਾ ਦਰਦ ਦੇ ਕਿ ਚੱਲੀ ਵੀ ਜੀਵਨਿਆ ਕਿਉਂ ਹੋ ਬਿਲਕੁਲ ਡਿਪਰੈਸਡ ਰਹਿੰਦੇ ਨੇ ਮੈਨੂੰ ਕੋਈ ਪਤਾ ਹੀ ਨਹੀਂ ਪਤਾ ਨਹੀਂ ਦੇਖੋ ਕਾਹ ਪਤਾ ਕੋਈ ਨਹੀਂ ਆਤੀ ਹਨ ਇਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ ਇਹ ਵੀਰ ਜਿਹੜਾ ਹੈ ਹੈ ਭਾਰੀ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ ਸਭ ਨੂੰ ਲਾਗੇ ਚੱਲਦਾ ਹੈ ਸਭ ਦੇ ਦਰਦ ਆਪ ਅਗਰ ਸੇਤ ਲਗਾਉਂਦੇ ਅੰਦਰ ਕਿੰਨਾ ਦਰਦ ਆ ਇਹ ਮੈਂ ਦੇਖਦੀ ਹੁੰਦੀ ਆ ਕਿਉਂਕਿ ਜਦੋਂ ਛੋਟਾ ਸੀਗਾ ਉਹ ਜਦੋਂ ਮਾਂ ਸਿਸਨ ਸਾਚ ਚੀਤਾ ਹੋ ਗਈ ਸੀ ਤੇ ਉਹ ਗਮਤਾ ਮਾਂ ਦੀ ਜਿਹੜੀ ਮਮਤਾ ਉਹ ਤੁਹਾਡੇ ਸਾਰਿਆਂ ਧੀਆਂ ਪੇੜਾ ਜਿੰਨੀਆਂ ਵੀ ਹੋਣਗੀਆਂ ਉਹਨਾਂ ਦੇ ਵਿੱਚੋਂ ਲੱਭਦਾ ਪਿਆ ਹੈ ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ ਦੂਜਿਆਂ ਨੂੰ ਤੁਸੀਂ ਕਲਾ ਵਿੱਚ ਲੈਣਾ ਭਰ ਕੇ ਝੋਲੀਆਂ ਭੇਜਣੀਆਂ ਇਹ ਕਿਸੇ ਅਲੱਗ ਜਿਹੜੀਆਂ ਕੋ ਰੂਹਾਂ ਰੱਬ ਭੇਜਦਾ ਹੈ ਤੇ ਰੱਬੀ ਰੂਹਾਂ ਜਿਹੜੀਆਂ ਰੱਬ ਗਿਆ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ ਸੋ ਅੱਜ ਮੈਂ ਇੱਥੇ ਆਈਆਂ ਤੇ ਮੇਰੇ ਵੀ ਚਿਹਰੇ ਤੇ ਖੁਸ਼ੀਆਂ ਕਿੰਨਾ ਵੇੜਾ ਭਰਿਆ ਪਿਆ ਇੱਥੀਆਂ ਭੈਣਾਂ ਦੇ ਨਾਲ ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ ਸਭ ਦੇ ਚਿਹਰੇ ਤੇ ਖੁਸ਼ੀਆਂ ਨੇ ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਆ ਸੱਚੇ ਪਾਤਸ਼ਾਹ ਤੇਰੇ ਵੇੜ ਨੂੰ ਇੰਨੀ ਭਰਿਆ ਰੱਖੇ ਔਰ ਤੂੰ ਹਮੇਸ਼ਾ ਇੱਥੇ ਕਰਮ ਕਰਦਾ ਰਹਿ ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਰੱਖੀਆਂ ਕਰਨੇ ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਮਾ ਧੀਆ ਭੈਣਾਂ ਨੇ ਉਹਨਾਂ ਦੇ ਹਿੰਦਿਆਂ ਰੂਹੇਸ਼ਾ ਖਾਰ ਕੇ ਭੇਜੇ ਉਹਨਾਂ ਦੇ ਝੋਲੀਆਂ ਭਰ ਕੇ ਭੇਜੇ ਉਹਨਾਂ ਨੂੰ ਅਸ਼ੀਰਵਾਦ ਦੇ ਕੇ ਭੇਜੇ ਜਿੰਨਾ ਹੱਜ ਅਸੀਂ ਕੁਝ ਸਕੀਏ ਜੀ ਧੰਨਵਾਦ ਇਹ ਰਿਪੋਰਟ ਵੱਡਾ ਦਿਨ ਹੈਗਾ ਕਿ ਭੈਣ ਜੀ ਆਈ ਨੂੰ ਇਹਨਾਂ ਦੇ ਔਲ ਨਾਣੀ ਸਾਰਾ ਵੇੜਾ ਭਾਗਿਆ ਕਿੰਨਾ ਚਾ ਹੈ ਸਾਰਿਆਂ ਨੂੰ ਇਹਨਾਂ ਨੂੰ ਮਿਲਣ ਦਾ ਇਹਨਾਂ ਨੂੰ ਦੇਖਣ ਦਾ سو میں پالی ਜੋ ਕਹਿੰਦੇ ਨੇ ਬੋਲਿਆ ਜੋ ਕਹਿੰਦੇ ਬੋਲਿਆ ਉਹਦੇ ਤੋਂ ਉੱਪਰ ਕੋਈ ਗੱਲ ਮੇਰੇ ਤਾਂ ਨਾਦੀ ਰਹਿੰਦਾ ਕਹਿੰਦੇ ਹੈ ਨਹੀਂ ਪਰ ਫੇਰੇ ਮੈਂ ਕਹਿੰਦੀ ਇਹ ਅਸੀਂ ਸਾਰੇ ਜਾਣੀ ਗੱਲ ਕਿ ਜਿਵੇਂ ਮਰਜੀ ਆਰਗੇਨਾਈਜ਼ ਕਰਦੇ ਆ ਲੇਕਿਨ ਮੋਟੀ ਇਹੀ ਹੈ ਇਹੀ ਚੱਤੀਰਦਾ ਹੈ ਇਹੀ ਸਾਰਾ ਚੱਲਦਾ ਸਾਨੂੰ ਕਿਤਾਬ ਇਹ ਹੀ ਲਿਆ ਹੁੰਦਾ ਕਿ ਕਹਿੰਦੇ ਇਸ ਕਰਕੇ ਸਾਰਾ ਕਿ ਲੈ ਗਏ ਸਾਰਾ ਕੰਮ ਪਾਲਸਿੰਗ ਲੱਗ ਪਰ ਕੱਲ੍ਹ ਸ਼ੇਅਰ ਰਿ جی سارے وے فنکشن آرگنا کرتے ہیں ویلوڈیٹ کنٹر گرو مہاراج کی مہم ہوتی ہے جتنے کوئی من سچے منوں سچی آتما کے نام جڑتا ہے اتنے واحر جی دیکھتے فل بس رہی کیا سب گولیاں مہربانی جیون رہ دمے ترکیاں پیاری تین خوشحالی ملے جو تر چاہنے تر وہ ملے

ਨੇ ਉਹ ਮੈਂ ਕੀ ਕਰਦਾ ਹਸਲਾ ਕਰਦਾ ਹਰ ਗੱਲ ਪੁੱਛਦਾ ਮਾ ਨਹੀਂ ਦਿੰਦਾ ਨਾ ਕਰਦਾ ਤੇ ਇਹ ਨਹੀਂ ਹੈ ਸਾਰਾ ਕੁਝ ਸੋ ਬਹੁਤ ਬਹੁਤ ਚਾਹੀਦੀ ਕਿ ਕਿਸੇ ਦਸਤ ਜੰਗੀ ਕਿਸੇ ਆਏ ਬਹੁਤ ਵਟਾ ਭਾਵੇ ਸਾਰੇ ਪੀੜਿਆਂ ਮਾਇਗੂ ਦੀ ਤੁਹਾਨੂੰ ਤਨੁਖਸੀ ਸਕੂਨ ਦੇ ਤੇ ਬੱਚੇ ਦਾ ਪਿਆਰ ਪਾਣੀ ਚੱਲਦੀ ਸੀ ਨਾ ਬਹੁਤ ਬਹੁਤ ਵਾਰ ਕਰਦੀ ਸੀ ਕੋਈ ਇਸੋ ਦੀ ਸੇਲੀ ਲੋੜੀ ਦਮੀ ਆਪਣੇ ਹੱਥੀਆਂ ਦਾ ਪੈਣਾ ਦੇ ਵਿੱਚ ਆਵਾ ਤੇ ਪੈਣਾ ਨੇ ਸਦਾ ਦੇ ਦੀਵਾ ਅਕਸਰ ਉਹਨਾ ਕੁੜੀਆਂ ਦੇ ਲਈ ਬਹੁਤ ਸੋਚਦੇ ਸੀ ਲੋਕ ਸੋ ਅਸੀਂ ਉਹਨਾਂ ਦੇ ਬੋਲਾਂ ਨੂੰ ਹਮੇਸ਼ਾ ਜੀ ਆਪਣੀ ਜਿਹੜੀ ਬਾਦੀ ਸੀ ਉਹਨਾਂ ਨੂੰ ਅਨੁਕੂਲ ਬਣਾਉਣ ਦੀ ਕੋਸ਼ਿਸ਼ ਕਰੀ ਹੈ ਸੋ ਮਾਤਾ ਜੀ ਨਾਲ ਅਸੀਂ ਵਾਦਾ ਕਰਿਆ ਸੀ ਵੀ ਮਾਤਾ ਜੀ ਅਸੀਂ ਬੇਰੀ ਦਾ ਜਿਹੜਾ ਸੁਪਨਾ ਸੀ ਉਹਨੂੰ ਪੂਰਾ ਕਰਾਂਗੇ ਤੁਸੀਂ ਦੇਖਿਆ ਅਸੀਂ ਹਰ ਸਾਲ ਜਦੋਂ ਤੀਆਂ ਮਨਾਉਂਦੇ ਹਾਂ ਤਾਂ ਅਸੀਂ ਸਿੱਧੂ ਫੈਮਿਲੀ ਨੂੰ ਉਹ ਬਲਾਕੀ ਤੀਆਂ ਨੂੰ ਸੱਦਾ ਦੇਦੇ ਹਾਂ ਅੱਜ ਲੋਹੜੀ ਦਾ ਤਿਹਾਰਾ ਸਾਡੇ ਲਈ ਸਾਡਾ ਸਾਡੇ ਘਰ ਛੋਟਾ ਸਿੱਧੂ ਆਇਆ ਸਾਡਾ ਸੁਭਾ ਆਇਆ ਸਾਨੂੰ ਬਹੁਤ ਹੀ ਖੁਸ਼ੀ ਹੈ ਅਸੀਂ ਇਹ ਲੋਰੀ ਲੈ ਲਈ ਪੂਰਨ ਸਮਰਪਿਤ ਹੈ ਜਾਨੀ ਲੋਰੀ ਅਸੀਂ ਸਾਡੇ ਵੀਰੇ ਦੀ ਖੁਸ਼ੀ ਮਨਾ ਰਹੇ ਹਾਂ ਅੱਜ ਅਸੀਂ ਪੇਸ਼ਾ ਸਾਡੇ ਛੋਟੇ ਸਿੱਧੂ ਦੀ ਲੋਰੀ ਦਾ ਜਿਹੜਾ ਚਾਗਾ ਜਿਹੜਾ ਜਸ਼ਨ ਹੈ ਜਿਹੜਾ ਸੀ وہ یہاں دیا کے لوڑی کے اتنی یہاں پیاری لوہی بھی دینی ہے ہوں اے سب تو پہلے ابھی ماتا جی نوڈے چھوٹے سو پیار میرے کی پیارے شو کی جی پہلی لوڑی ہے اُسی وہ ماتا جی ارپن کر لگے ہاں سو میں کہ یہاں دھوٹے سب جو ہے